ਭਗਵੰਤ ਮਾਨ ਦਾ ਕਿਸਾਨਾਂ ਦੇ ਬਾਰੇ ਆ ਗਿਆ ਵੱਡਾ ਬਿਆਨ। ਅੱਜ ਫੇਰ ਭੜਕ ਗਏ ਮੁੱਖ ਮੰਤਰੀ ਮਾਨ, ਕਿਉਂਕਿ ਕਿਸਾਨ ਕਰਜ਼ੇ ਲੈਂਦੇ ਨੇ, ਕਰਜ਼ੇ ਲੈ ਕੇ ਜਿਹੜੇ ਨਹੀਂ ਮੋੜਦੇ ਉਹਨਾਂ ਦੇ ਉੱਤੇ ਸਿੱਧੇ ਹੋ ਗਏ। ਕਹਿੰਦੇ ਕਈ ਤਾਂ ਅਜਿਹੇ ਵੀ ਨੇ ਜਿਨ੍ਹਾਂ ਦੇ ਕੋਲ ਦੋ ਦੋ ਉਨਾਹਠ ਗਿਆਰਾਂ ਨੇ ਪਰ ਕਰਜ਼ੇ ਨਹੀਂ ਮੋੜੇ, ਤਾਂ ਹੁਣ ਫਿਰ ਐਕਸ਼ਨ ਵੀ ਹੋਊਗਾ ਉਹਨਾਂ ਦੇ ਉੱਤੇ। ਆਖਰ ਕੀ ਬੋਲ ਗਏ ਅੱਜ ਕਿਸਾਨਾਂ ਨੂੰ ਸਿੱਧੇ ਸ਼ਬਦਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਇੱਕ ਵਾਰ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਸਿਆਣੇ ਕਹਿੰਦੇ ਨਹੀਂ ਕਿ ਮੁਰਗੀ ਜਿੰਨੀ ਮੋਟੀ ਹੋ ਜਾਂਦੀ ਹੈ, ਅੰਡਾ ਉਨਾ ਹੀ ਛੋਟਾ ਹੋ ਜਾਂਦਾ ਹੈ। ਜਿੰਨਾ ਜ਼ਿਆਦਾ ਪੈਸਾ ਆਈ ਜਾਊਗਾ, ਓਨਾ ਕੰਜੂਸ ਹੋਈ ਜਾਂਦੇ ਰਹਿੰਦੇ। ਆਮ ਬੰਦਾ ਨਹੀਂ ਇਹ ਕਰਦਾ। ਆਮ ਬੰਦਾ ਕਹਿੰਦਾ ਜੀ ਵੀ ਮੈਂ ਤਾਂ ਯਾਰ ਕਰਜ਼ਾ ਮੇਰੇ ਸਿਰ, ਮੈਨੂੰ ਤਾਂ ਸੌਣ ਨਹੀਂ ਦਿੰਦਾ, ਮੈਂ ਜਿੰਨਾ ਚਿਰ ਲਾਹੁੰਦਾ ਨਹੀਂ ਮੈਨੂੰ ਨੀਂਦ ਨਹੀਂ ਆਉਂਦੀ। ਤੁਸੀਂ ਉਹਦੇ ਗਵਾਹ ਹੋ, ਤੁਸੀਂ ਅੱਜ ਮੇਰੇ ਸਾਹਮਣੇ ਬੈਠੇ, ਤੁਸੀਂ ਸਾਰਿਆਂ ਨੇ ਕਰਜ਼ਾ ਮੋੜਿਆ। ਜੇ ਮੈਂ ਤੁਹਾਨੂੰ ਨਾਮ ਦੱਸਦਾ ਉਹਨਾਂ ਦੇ, ਤੁਸੀਂ ਹੈਰਾਨ ਰਹਿ ਜਾਓਗੇ ਜਿਨ੍ਹਾਂ ਨੇ ਕਰਜ਼ਾ ਲੈ ਰੱਖਿਆ, ਅੱਗ ਲਾਇਆ ਪੈਸੇ ਨਹੀਂ ਮੁੱਕਦੇ ਉਹਨਾਂ ਕੋਲੇ, ਉਹ ਬੰਦੇ ਕਰਜ਼ਾ ਦੱਬੀ ਬੈਠੇ। ਦੱਸੋ ਫਿਰ ਕਹਿੰਦੇ ਸੂਬਾ ਕਿਵੇਂ ਚੱਲੂਗਾ ਜੀ? ਅਸੀਂ ਹੁਣ ਤਰੀਕੇ ਲੱਭ ਰਹੇ ਹਾਂ ਪਿਆਰ ਨਾਲ, ਪਹਿਲਾਂ ਪਿਆਰ ਨਾਲ, ਪਹਿਲਾਂ ਪਿਆਰ ਨਾਲ, ਪਿਆਰ ਨਾਲ ਜੇ ਨਹੀਂ ਤਾਂ ਫਿਰ ਕੋਈ ਹੋਰ ਤਰੀਕਾ ਅਪਣਾਉਣਾ ਪਊਗਾ। ਪਰ ਆਮ ਲੋਕਾਂ ਨੂੰ ਇਹਦਾ ਕੋਈ ਅਸੀਂ ਅਸਰ ਨਹੀਂ ਪੈਣ ਦਿੰਦੇ। ਸਿਰਫ ਜਿਹੜੇ ਉਹ ਘਰ ਜਿਹੜੇ ਕਹਿੰਦੇ ਕਹਾਉਂਦੇ ਦੋ ਦੋ ਉਨਾਹਠ ਗਿਆਰਾਂ, ਸੋਨਾਲੀਕਾ, ਜੌਨ ਡੀਅਰ, ਵੱਡੇ ਵੱਡੇ ਟਰੈਕਟਰ ਰੱਖੇ ਜਿਨ੍ਹਾਂ ਨੇ, ਉਹ ਘਰ ਨੇ ਉਹ ਅੱਡੇ ਅੱਡੇ ਸੰਦ ਉਹਨਾਂ ਕੋਲੇ, ਉਹਦਾ ਆਪਾਂ ਰੇਲ ਦੀ ਗੱਡੀ ਜਿਹੜੇ ਜਿਹੜੇ ਇੰਜਣ ਨੇ ਉਹਨਾਂ ਦੇ, ਰੇਲ ਦੇ ਇੰਜਣ ਜਿਹੜੇ ਜਿਹੜੇ ਟਰੈਕਟਰ ਨੇ। ਸੋ ਉਹਨਾਂ ਤੋਂ ਵੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਨਾ ਕਿਵੇਂ ਪਿਆਰ ਨਾਲ ਉਹਨੂੰ ਕਹਿ ਦਈਏ ਵੀ ਭਾਈ ਪੰਜਾਬ 'ਚ ਹਿੱਸਾ ਪਾਓ, ਐ ਨਾ ਕਰੋ, ਪੰਜਾਬ ਨੂੰ ਡੁਬੋਣ 'ਚ ਜ਼ਿਆਦਾ ਕੰਮ ਡੁਬੋਣ ਵਾਲੇ ਪਾਸੇ ਨਾ ਕਰੋ। ਹੁਣ ਜਿਵੇਂ ਪਿੰਡ ਚੰਗਾਲ ਤੇ ਭੜੋਂ ਦੀਆਂ ਸਹਿਕਾਰੀ ਜਿਹੜੀਆਂ ਸਭਾਵਾਂ ਨੇ, ਉਹਨਾਂ ਜਨ ਔਸ਼ਧੀ ਕੇਂਦਰ ਵੀ ਰਜਿਸਟਰ ਕਰਵਾਇਆ ਹੋਇਆ ਵੀ ਜਿੱਥੇ ਦਵਾਈਆਂ ਬਹੁਤ ਘੱਟ ਕੀਮਤ ਤੇ ਜਿਹੜੀਆਂ ਜਨਰਿਕ ਹੁੰਦੀਆਂ ਨੇ ਨਾ, ਉਹ ਬਹੁਤ ਘੱਟ ਕੀਮਤ ਤੇ ਮਿਲਦੀਆਂ ਨੇ। ਇਹੋ ਜਿਹੇ ਕੰਮ ਸੁਸਾਇਟੀ ਕਰ ਸਕਦੀ ਹੈ। ਇਹ ਆ ਤੁਸੀਂ ਆਪਣੇ ਪਿੰਡ ਰਜਿਸਟਰ ਕਰਾਓ, ਕਿੱਥੇ ਉਹੀ ਦਵਾਈ ਪੰਜ ਸੌ ਦੀ ਹੈ, ਉਹੀ ਦਵਾਈ ਪੰਜਾਹ ਰੁਪਈਆਂ ਦੀ ਹੈ, ਇੱਕ ਜ਼ੀਰੋ ਘੱਟ ਜਾਂਦੀ ਹੈ ਜਨਰਿਕ ਜਿਹੜੀਆਂ ਦਵਾਈਆਂ। ਸੋ ਬਾਕੀ ਜਿਵੇਂ ਇੱਕ ਸੌ ਛੱਬੀ ਸੰਗਰੂਰ ਜ਼ਿਲ੍ਹੇ ਦੀਆਂ ਜਿਹੜੀਆਂ ਸਹਿਕਾਰੀ ਸਭਾਵਾਂ ਨੇ, ਕਾਮਨ ਸਰਵਿਸ ਸੈਂਟਰ ਵਜੋਂ ਉਹ ਰਜਿਸਟਰ ਨੇ, ਉਹ 'ਚ ਪੈਨ ਕਾਰਡ ਬਣਾਉਣਾ, ਬਿਜਲੀ ਦਾ ਬਿੱਲ ਭਰਨਾ, ਆਨਲਾਈਨ ਕੋਈ ਹੋਰ ਫਾਰਮ ਭਰਨੇ ਨੇ, ਉਹ ਸਾਰੀਆਂ ਸਹੂਲਤਾਂ ਜਿਹੜੀਆਂ ਸੁਸਾਇਟੀ 'ਚ ਮਿਲ ਸਕਦੀਆਂ।
ਸੋ ਧੂਰੀ ਸਰਕਲ ਦੀਆਂ ਚੌਂਤੀ ਸਭਾਵਾਂ ਜਿਹੜੀਆਂ ਨੇ ਉਨਤਾਲੀ ਚੋਂ ਕਾਮਨ ਸਰਵਿਸ ਸੈਂਟਰ ਵਜੋਂ ਰਜਿਸਟਰ ਹੋ ਗਈਆਂ। ਸੋ ਇਹਦੇ 'ਚ ਸੰਗਰੂਰ 'ਚ ਕਸਟਮ ਹਾਇਰਿੰਗ ਸੈਂਟਰਾਂ ਕੋਲ ਨਾ ਚੌਦਾਂ ਸੌ ਤੇਤੀ ਖੇਤੀਬਾੜੀ ਦੇ ਸੰਦ ਨੇ। ਸਹਿਕਾਰੀ ਸਭਾਵਾਂ ਕੋਲੇ ਸਾਢੇ ਤਿੰਨ ਸੌ ਤੋਂ ਵੱਧ ਖੇਤੀ ਦੇ ਸੰਦ ਨੇ, ਤੇਤੀ ਟਰੈਕਟਰ ਨੇ ਧੂਰੀ ਸਰਕਲ 'ਚ। ਇਹ ਸਾਡੇ ਸਾਰਿਆਂ ਲਈ ਪਤਾ ਕੀ ਆ, ਆਪਾਂ ਦੇਖੋ ਦੇਖੀ ਕਰਨ ਲੱਗ ਗਏ ਨਾ ਕੰਮ। ਹੁਣ ਚਾਰ ਕਿੱਲਿਆਂ ਵਾਲੇ ਕੋਲੇ ਵੀ ਉਹੀ ਟਰੈਕਟਰ ਹੈ, ਚਾਲੀ ਕਿੱਲਿਆਂ ਵਾਲੇ ਕੋਲੇ ਵੀ ਉਹੀ ਟਰੈਕਟਰ ਹੈ, ਜਦ ਕਿ ਲੋੜ ਨਹੀਂ ਸੀ। ਜੇ ਸੁਸਾਇਟੀ ਕੋਲ ਟਰੈਕਟਰ ਹੋਵੇ, ਉਹ ਟਰੈਕਟਰ ਚਾਰ ਕਿੱਲੇ ਉਹਦੇ ਵਾਧੂਗਾ। ਆ ਲਿੱਦੜਾਂ ਜਦੋਂ ਜਾਓਗੇ, ਉਹਨਾਂ ਕੋਲ ਟਰੈਕਟਰ, ਪਿੰਡ 'ਚ ਕਿਸੇ ਕੋਲ ਟਰੈਕਟਰ ਨਹੀਂ ਹੈਗਾ, ਆਪਦੇ ਟਰੈਕਟਰ ਨੇ ਸੁਸਾਇਟੀ ਕੋਲੇ, ਸਾਰੇ ਪਿੰਡ ਦੀ ਜ਼ਮੀਨ ਉਹ ਵਾਹੁੰਦੇ ਨੇ। ਕਾਹਦੇ ਵਾਸਤੇ ਖਰਚਾ? ਪੰਜਾਬ 'ਚ ਸੱਠ ਸੱਤਰ ਪਰਸੈਂਟ ਟਰੈਕਟਰ ਜ਼ਿਆਦਾ ਨੇ, ਜ਼ਿਆਦਾ ਖੰਭਾ ਖਿੱਚਣ ਦੇ ਕੰਮ ਆਉਂਦੇ ਜੇ ਕਦੋਂ ਖੰਭਾ ਖੁੰਭਾ ਲਿਆਉਣਾ ਜਾਂ ਮਕਾਨਾ ਜਾਂਦੇ ਆ, ਉਹ 'ਚ ਹੋਰ ਕੀ ਕਰਦੇ ਆ। ਹੁਣ ਚਲੋ ਥੋੜ੍ਹਾ ਜਿਹਾ ਧਰਨਿਆਂ ਧੁਰਨਿਆਂ ਵਾਸਤੇ ਵੀ ਟਰੈਕਟਰ ਟਰਾਲੀਆਂ ਵਰਤਣ ਲੱਗ ਗਏ, ਠੀਕ ਹੈ ਨਾ। ਹੋਰ ਤਾਂ ਕੰਮ ਹੀ ਨਹੀਂ ਸੀ ਇੰਨਾ ਇੰਨਾ ਆਪਣੇ ਕੋਲ। ਪੰਦਰਾਂ ਦਿਨ ਦਾ ਕੱਦੂ ਵਾਲਾ ਸੀਜ਼ਨ ਹੈ, ਦਸ ਦਿਨ ਦਾ ਕਣਕ ਵਾਲਾ ਸੀਜ਼ਨ ਹੈ, ਹੋਰ ਕੀ ਕਰਦੇ ਆ ਫਿਰ ਆਪਾਂ ਉਦੋਂ? ਐਡਾ ਐਡਾ ਵੱਡੇ ਵੱਡੇ ਟਰੈਕਟਰ, ਉਹਦੇ ਉੱਤੇ ਦੋ ਦੋ ਲੱਖ ਦਾ ਸਾਊਂਡ ਸਿਸਟਮ ਵੀ ਲਾ ਰੱਖਿਆ, ਮਤਲਬ ਖਰਚੇ ਵਧਾ ਰੱਖੇ ਆਪਾਂ। ਉਹ ਲੋਨ ਤੇ ਜਾਂ ਲਿਮਟ ਕਰਾ ਕੇ ਲੈ ਲਿਆ ਟਰੈਕਟਰ, ਪਤਾ ਨਹੀਂ ਲੱਗਦਾ ਮੂਹਰਲਾ ਟਾਇਰ ਹੈ ਜਾਂ ਮਗਰਲਾ ਟਾਇਰ ਹੈ। ਹੁਣ ਗੁੱਡੀਆਂ ਵਾਲੇ ਮੂਹਰਲੇ ਵੀ ਆ ਗਏ। ਪਹਿਲਾਂ ਮੂਹਰਲਾ ਟਾਇਰ ਛੋਟਾ ਹੁੰਦਾ ਸੀ, ਸਾਡੇ ਕੋਲ ਤਾਂ ਆਸ਼ਾ ਹੁੰਦਾ ਸੀ। ਦੋ ਤਿੰਨ ਵਾਰੀ ਤਾਂ ਬਾਂਹ ਹੀ ਤੋੜੀ ਹੋਈ ਹੈ ਮੇਰੀ ਉਹਨੇ ਹੈਂਡਲ ਨੇ। ਉਦੋਂ ਜਵਾਕ ਹੁੰਦੇ ਸੀ, ਇੰਨੇ ਚੱਕਰ ਪੈਂਦੇ ਨਹੀਂ ਸੀ, ਟੱਸ ਪਹਿਲਾਂ ਡਿੱਗ ਜਾਂਦੇ, ਐਂ ਮਾਰਦਾ ਇੱਥੋਂ ਕੱਢ ਦਿੰਦਾ ਬਾਂਹ ਨੂੰ। ਸੋ ਪਹਿਲਾਂ ਪਿੰਡ ਉਹੀ ਨੇ, ਜ਼ਮੀਨਾਂ ਤਾਂ ਵੰਡੀਆਂ ਗਈਆਂ ਜੀ। ਤੁਸੀਂ ਮੈਨੂੰ ਦੱਸ ਦਿਓ, ਤੁਹਾਡੇ ਪਿੰਡ ਘਰ ਕੋਈ ਖੇਤੀ ਵਾਲਾ ਵੱਡਾ ਹੋਇਆ? ਛੋਟੇ ਹੋਏ ਹੋਣੇ ਭਾਈ ਵੰਡ ਕੇ, ਪੰਦਰਾਂ ਵਾਲਾ ਸਾਢੇ ਸੱਤ ਤੇ ਰਹਿ ਗਿਆ, ਸਾਢੇ ਸੱਤ ਵਾਲਾ ਸਾਢੇ ਤਿੰਨ ਤੇ ਆ ਗਿਆ, ਵਿੱਘਿਆਂ ਤੇ ਆ ਗਏ, ਵਿੱਘਿਆਂ ਤੇ। ਹੁਣ ਆਪਾਂ ਹਜੇ ਵੀ ਵਿਆਹਾਂ ਸ਼ਾਦੀਆਂ ਤੇ ਅੱਜ ਇੱਥੇ ਆਏ ਹੋਏ ਆ, ਮੈਂ ਇਹਨਾਂ ਦਾ ਵਿਰੋਧੀ ਨਹੀਂ ਹੈਗਾ, ਪਰ ਸਸਤੇ ਮਿਲਦੇ ਐ। ਵਿਆਹ ਕਰਨਾ ਚਾਲੀ ਪੰਜਾਹ ਲੱਖ ਚ, ਕਿਉਂਕਿ ਉਹ ਫਲਾਨਿਆਂ ਨੇ ਕੀਤਾ ਸੀ, ਬਰਾਬਰ ਕਰਨਾ। ਇਹ ਚੀਜ਼ਾਂ ਨੂੰ ਆਪਾਂ ਨੂੰ ਥੋੜ੍ਹਾ ਜਿਹਾ ਸੋਸ਼ਲ ਖਰਚੇ ਜਿਹੜੇ ਬਹੁਤ ਜ਼ਿਆਦਾ ਵੱਧ ਗਏ, ਉਹ ਘਟਾਉਣੇ ਪੈਣਗੇ। ਹੁਣ ਮੈਂ ਤੁਹਾਨੂੰ ਪੰਜ ਹਜ਼ਾਰ ਰੁਪਇਆ ਦੇ ਦਿੰਦਾ, ਤੁਸੀਂ ਸਾਰੇ ਦਿਨ 'ਚ ਸਾਰਾ ਟੱਬਰ ਪੰਜ ਹਜ਼ਾਰ ਰੁਪਇਆ ਖਾ ਕੇ ਦਿਖਾਇਓ, ਕੁਛ ਵੀ ਖਾ ਲਿਓ ਚਾਹੇ। ਇੱਥੇ ਆਉਂਦੇ ਹਾਂ ਘੰਟਾ, ਪੰਜ ਹਜ਼ਾਰ ਰੁਪਇਆ ਪਲੇਟ ਹੈ, ਕੀ ਖਾ ਜਾਂਦੇ ਆ ਪੰਜ ਹਜ਼ਾਰ ਦਾ ਵੀ ਉੱਥੇ?
ਬਾਅਦ 'ਚ ਫਾਹੇ ਲਈ ਜਾਂਦੇ ਹਾਂ, ਸਪਰੇਆਂ ਪੀ ਜਾਂਦੇ ਹਾਂ। ਇੱਕ ਕੁੜੀ ਦਾ ਵਿਆਹ ਦਾ ਕਰਜ਼ਾ ਸਾਰੀ ਉਮਰ ਨਹੀਂ ਉਤਰਦਾ ਜੀ। ਸੋ ਇਸ ਕਰਕੇ ਥੋੜ੍ਹਾ ਜਿਹਾ ਆਪਾਂ ਵੀ, ਸਰਕਾਰ ਥੋੜ੍ਹੀ ਹੈਲਪ ਕਰੂਗੀ। ਸਰਕਾਰ ਕੋਈ ਐ ਕੋਈ ਧੌਣ ਤੇ ਗੋਡਾ ਨਹੀਂ ਰੱਖਦੀ, ਸਰਕਾਰ ਥੋੜ੍ਹੀ ਹੈਲਪ ਕਰੂਗੀ ਕਿ ਨਿਕਲੋ ਇਹਨਾਂ ਚੀਜ਼ਾਂ ਚੋਂ, ਥੋੜ੍ਹਾ ਸਿੰਪਲ ਕਰੀਏ। ਪਹਿਲਾਂ ਬਰਾਤਾਂ ਸੱਥਾਂ 'ਚ ਆਉਂਦੀਆਂ ਸੀ, ਪਹਿਲਾਂ ਮੰਜੇ ਡਾਹ ਕੇ ਉੱਥੇ ਬਿਸਤਰੇ ਵਿਛਾ ਦਿੰਦੇ ਸੀ, ਬਰਾਤ ਉੱਥੇ ਪੱਤਲਾਂ ਲੈ ਪੱਤਲ, ਤੁਹਾਡੇ ਚੋਂ ਅੱਧਿਆਂ ਨੂੰ ਤਾਂ ਪੱਤਲ ਨਹੀਂ ਪਤਾ ਹੋਣਾ ਕੀ ਹੁੰਦੀ ਹੈ। ਭਾਈ ਦਸ ਪੱਤਲਾਂ ਦੇ ਦਿਓ। ਪੱਤਲਾਂ ਕੀ ਹੁੰਦੀਆਂ ਸੀ? ਉਸ ਪਿੰਡ ਦੇ ਜਿਹੜੀ ਬਰਾਤ ਆਈ ਹੈ, ਜਿਹੜੇ ਪਿੰਡੋਂ ਆਈ ਹੈ, ਜਾਂ ਉਹ ਬਰਾਤ ਜਿਹੜੇ ਪਿੰਡ ਦਾ ਬੰਦਾ ਆਇਆ, ਉਸ ਪਿੰਡ ਦੀ ਕੁੜੀ ਜੇ ਉਸ ਪਿੰਡ 'ਚ ਵਿਆਹੀ ਹੋਈ ਹੈ ਤਾਂ ਉਹਨਾਂ ਦੇ ਘਰੇ ਪੱਤਲ, ਦੋ ਲੱਡੂ, ਬਰਫੀਆਂ, ਜਲੇਬੀਆਂ ਉਹਨਾਂ ਦੇ ਘਰੇ ਲੈ ਕੇ ਕੁੜੀ ਨੂੰ ਨਾਲੇ ਪੰਜਾਹ ਰੁਪਈਏ, ਵੀਹ ਰੁਪਈਏ ਜੋ ਵੀ ਸਰਦਾ, ਭਾਈ ਤੇਰੇ ਪਿੰਡੋਂ ਆਏ, ਉਹਨੂੰ ਕੁੜੀ ਨੂੰ ਚਾਅ ਹੁੰਦਾ ਮੇਰੇ ਪੇਕਿਆਂ ਵਾਲੇ ਪਾਸਿਓਂ ਕੋਈ ਆਇਆ। ਪੱਤਲਾਂ ਹੁੰਦੀਆਂ ਸੀ, ਕਿੱਧਰ ਭੁੱਲ ਗਏ ਪੱਤਲਾਂ। ਨਾਨਕਾ ਮੇਲ ਦਾ ਨਹੀਂ ਪਤਾ ਲੱਗਦਾ ਕੌਣ ਹੈ। ਪਹਿਲਾਂ ਦੋ ਦਿਨ ਪਹਿਲਾਂ ਮਾਮੀ ਹੋਰੀ ਆ ਜਾਂਦੀ ਸੀ, ਬੰਬੀਹਾ ਬੋਲੇ, ਕਿਹੜੇ ਬੰਬੀਹੇ, ਮਾਮਾ ਡੇਢ ਵਜੇ ਆਉਂਦਾ ਇੱਥੇ ਮੈਂ ਮੈਰਿਜ ਪੈਲੇਸ 'ਚ, ਉਹ ਦੋ ਪਲੇਟਾਂ ਕਰਕੇ ਜੂਠੀਆਂ ਕਹਿੰਦਾ ਵੀ ਤੇਰੀ ਮਾਮੀ ਦੇ ਦੰਦਾਂ ਦਾ ਥੋੜ੍ਹਾ ਜਿਹਾ ਇਲਾਜ ਜਿਹਾ ਚੱਲਦਾ, ਮੈਂ ਚਾਹਨਾ ਆ ਇੰਨੇ ਕੁ ਨਾਨਕ ਸ਼ੱਕ ਰਹਿ ਗਈ ਤੁਹਾਡੀ। ਫੰਕਸ਼ਨ ਹੀ ਖਤਮ ਕਰ ਲਏ ਪਿੰਡ ਦੇ ਪਾਪ, ਪਿੰਡ ਦੇ ਵਿੱਚ ਨਹੀਂ ਪਤਾ ਹੁੰਦਾ ਅੱਜ ਇਹਨਾਂ ਦੀ ਕੁੜੀ ਦਾ ਵਿਆਹ ਹੈ। ਇੱਥੋਂ ਹੀ ਤੁਰ ਜਾਂਦੀ ਹੈ ਡੋਲੀ, ਇੱਥੇ ਹੀ ਆਉਂਦੇ ਨੇ, ਇੱਥੋਂ ਹੀ ਤੁਰ ਜਾਂਦੀ। ਚਲੋ ਜੀ, ਕਲਚਰ ਖਤਮ ਕਰ ਲਿਆ, ਵਿਰਸਾ। ਪਹਿਲਾਂ ਪਿੰਡ ਦੇ ਮੁੰਡੇ ਹੀ ਮਿਲ ਕੇ, ਆਪਾਂ ਪ੍ਰੀਹੇ ਕਹਿੰਦੇ ਸੀ ਉਹਨਾਂ ਨੂੰ, ਪਿੰਡ ਦੇ ਮੁੰਡੇ ਮਿਲ ਕੇ ਕੰਮ ਕਰਦੇ ਸੀ। ਆਲੂ ਛਿਲਦਾ ਕੋਈ, ਕੋਈ ਕੋਈ ਕੜਾਹੀ ਚੜ੍ਹੀ ਹੋਈ ਹੈ। ਇੱਕ ਵਾਰੀ ਗੁਰਦੁਆਰਾ ਸਾਹਿਬ 'ਚ ਬੋਲਦੇ ਸੀ ਕਿ ਭਾਈ ਉਹਨਾਂ ਦੇ ਅੱਜ ਸ਼ਗਨ ਹੈ, ਜਾਂ ਉਹਨਾਂ ਦੇ ਭਾਈ ਗੁੱਡੀ ਦਾ ਵਿਆਹ ਰੱਖਿਆ ਹੋਇਆ, ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਦੁੱਧ ਪਹੁੰਚਾਉਣ ਦੀ ਖੇ ਖੇਚਲਾ ਕਰੋ। ਦੁਬਾਰਾ ਫੇਰ ਬੇਨਤੀ ਕੀਤੀ ਜਾਂਦੀ ਹੈ। ਤੁਸੀਂ ਹੈਰਾਨ ਹੋ ਜਾਓਗੇ, ਜਦੋਂ ਤੱਕ ਦੁਬਾਰਾ ਬੇਨਤੀ ਕਰਦੇ ਸੀ ਨਾ ਭਾਈ ਜੀ, ਉਦੋਂ ਤੱਕ ਅੱਧਾ ਪਿੰਡ ਡੋਲੂ ਲੈ ਕੇ ਤੁਰ ਪੈਂਦਾ ਸੀ ਉਹਨਾਂ ਦੇ ਘਰ ਵੱਲ ਨੂੰ, ਵੀ ਯਾਰ ਦੁੱਧ ਦੀ ਬੇਨਤੀ ਆਈ ਹੈ, ਚੱਕ। ਹੁਣ ਦੱਸੋ ਜੀ, ਕੋਈ ਕਿਸੇ ਨਾਲ ਹੈ? ਸਭ ਤੋਂ ਵੱਧ ਲੜਾਈ ਗੁਆਂਢੀਆਂ ਨਾਲ ਹੀ ਹੈ। ਕੋਈ ਨਾਲੀ ਪਿੱਛੇ ਲੜ ਪਿਆ, ਕੋਈ ਟੂਟੀ ਪਿੱਛੇ ਲੜ ਪਿਆ, ਕੋਈ ਪਾਹੇ ਪਾਹਾ ਵੱਢ ਲਿਆ ਨੇ ਮੇਰਾ। ਇਹਨਾਂ ਗੱਲਾਂ 'ਚ ਹੀ ਪੈ ਗਏ ਮੇਰੇ ਵੀਰ ਬਣ ਕੇ। ਤਰੱਕੀਆਂ ਬਹੁਤ, ਦੁਨੀਆ ਬਹੁਤ ਜ਼ਿਆਦਾ ਤਰੱਕੀ ਕਰ ਰਹੀ ਹੈ, ਆਪਾਂ ਪਿੱਛੇ ਨਾ ਰਹਿ ਜਾਈਏ ਛੋਟੀਆਂ ਛੋਟੀਆਂ ਲੜਾਈਆਂ ਕਰਕੇ। ਤੁਹਾਡੇ ਨਾਲ ਸਰਕਾਰ ਤੁਸੀਂ ਆਪਦੀ ਬਣਾ ਲਈ, ਤੁਹਾਡੇ ਕੰਮ ਕਰੀ ਜਾਂਦੇ ਆ। ਪਾਣੀ, ਨਹਿਰੀ ਪਾਣੀ ਤੁਹਾਡੇ ਚੋਂ ਤਾਂ ਕੋਈ ਗਿਆ ਨਹੀਂ ਹੋਣਾ। ਜਦੋਂ ਮੈਨੂੰ ਪਤਾ ਲੱਗਿਆ, ਮੈਂ ਨੰਗਲ ਗਿਆ ਸੀ ਤਿੰਨ ਵਾਰੀ, ਚਾਰ ਵਾਰੀ ਨੰਗਲ ਜਾਇਆ ਮੈਂ। ਮੈਂ ਕਿਹਾ ਇੱਥੇ ਨੱਕਾ ਨਹੀਂ ਵੱਢਣ ਦੇਣਾ ਸੀ ਕਿਸੇ ਦਾ, ਇੱਥੋਂ ਪਾਣੀ ਨਹੀਂ ਜਾ ਸਕਦਾ ਇੱਕ ਘੁੱਟ ਵੀ।
ਕਿਉਂਕਿ ਮੇਰਾ ਮੇਰਾ ਫਰਜ਼ ਬਣਦਾ, ਲਾਣੇਦਾਰ ਚੁਣਿਆ ਤੁਸੀਂ ਮੈਨੂੰ, ਤੁਸੀਂ ਪੰਜਾਬ ਦੇ ਪਰਿਵਾਰ ਦਾ ਲਾਣੇਦਾਰ ਚੁਣਿਆ ਮੈਨੂੰ, ਮੇਰਾ ਫਰਜ਼ ਬਣਦਾ ਕਿ ਪਰਿਵਾਰ ਦਾ ਨੁਕਸਾਨ ਨਾ ਹੋਵੇ ਕੋਈ। ਜਿੱਥੇ ਮਰਜ਼ੀ ਕੋਰਟਾਂ ਜਾਈ ਜਾਣ, ਜੋ ਮਰਜ਼ੀ ਕਰੀ ਜਾਣ, ਅਸੀਂ ਲੜਾਂਗੇ, ਸਾਡਾ ਹੱਕ ਹੈ, ਸਾਡਾ ਪਾਣੀ ਆ ਉਹ, ਅਸੀਂ ਕਿਸੇ ਦਾ ਵਰਤਦੇ ਨਹੀਂ, ਉਹਨਾਂ ਨੂੰ ਆਪਦਾ ਹਿੱਸਾ ਦਿੰਨੇ ਆ, ਉਹ ਲੈ ਲੈਣ ਆਪਦਾ ਹਿੱਸਾ, ਪਰ ਆਪਦਾ ਹਿੱਸਾ ਪਹਿਲਾਂ ਵਰਤ ਕੇ ਬਾਅਦ ਚ ਕਹੋ ਤੁਸੀਂ ਸਾਨੂੰ ਹੋਰ ਦਿਓ ਜੀ, ਇਹ ਤਾਂ ਨਹੀਂ ਚੱਲਣਾ ਕੰਮ। ਅਸੀਂ ਕੱਸੀਆਂ, ਨਹਿਰਾਂ, ਸੂਏ, ਰਜਵਾਹੇ, ਨਾਲੇ ਦੁਬਾਰਾ ਚਲਾ ਲਏ, ਪਾਈਪਾਂ ਦੱਬ ਰਹੇ ਹਾਂ, ਸੱਤ ਸੌ ਕਿਲੋਮੀਟਰ ਪਾਈਪਾਂ ਪੈ ਗਈਆਂ ਜੀ। ਹਰ ਰੋਜ਼ ਦਸ ਤੋਂ ਬਾਰਾਂ ਕਿਲੋਮੀਟਰ ਦੀ ਐਵਰੇਜ ਆਉਂਦੀ ਹੈ ਹੁਣ, ਪਾਈਪਾਂ ਨਹੀਂ ਮਿਲ ਰਹੀਆਂ ਸਾਨੂੰ। ਪੰਜਾਬ ਦੇ ਵਿੱਚ ਜਿੰਨੀਆਂ ਪਾਈਪ ਬਣਾਉਣ ਵਾਲੀਆਂ ਫੈਕਟਰੀਆਂ, ਜੇ ਇੱਕ ਵੀ ਪਾਈਪ ਉਹਨਾਂ ਕੋਲੇ ਹੋਵੇ ਸਾਨੂੰ ਦੱਸਿਓ, ਕਿਉਂਕਿ ਨਹਿਰਾਂ ਚੋਂ ਪਾਣੀ ਕੱਢ ਕੇ ਮੋਘੇ ਨਵੇਂ ਬਣਾ ਬਣਾ ਕੇ, ਨਹਿਰਾਂ ਦਾ ਪਾਣੀ ਘਿਓ ਵਰਗਾ ਪਾਣੀ ਹੈ, ਉਹ ਲਾਈਏ ਫਸਲਾਂ ਨੂੰ, ਉਪਜਾਊ ਸ਼ਕਤੀ ਵੱਧਦੀ ਹੈ, ਮਿੱਟੀ ਆਉਂਦੀ ਹੈ ਨਾਲ, ਮਿਨਰਲਸ ਨੇ। ਥੱਲੇ ਵਾਲਾ ਪਾਣੀ ਤਾਂ ਭੁੱਲ ਜਾਓ, ਜਿੰਨਾ ਚਿਰ ਤਹਾਂ ਨਹੀਂ ਆਉਂਦਾ ਓਨਾ ਚਿਰ ਉਹਨੂੰ ਮਿਣੋ ਹੀ ਨਾ, ਵੀ ਤਾਂ ਕੱਢਣਾ ਹੀ ਨਹੀਂ ਭਾਈ। ਅਮਰੀਕਾ ਨੇ ਕੀ ਕੀਤਾ ਹੋਇਆ, ਕੈਨੇਡਾ ਨੇ ਆਪਦਾ ਪਾਣੀ ਹਜੇ ਤੱਕ ਕੱਢਿਆ ਹੀ ਨਹੀਂ, ਇੱਧਰੋਂ ਉੱਧਰੋਂ ਹੀ ਚੱਲੀ ਜਾਂਦਾ ਕੰਮ ਉਹਨਾਂ ਦਾ, ਨਾ ਆਪਦਾ ਤੇਲ ਛੇੜਿਆ ਉਹਨਾਂ ਨੇ, ਇੱਧਰੋਂ ਉੱਧਰੋਂ ਹੀ ਇਰਾਕ ਰੂਕ ਤੋਂ ਹੀ ਲੜਾਈਆਂ ਲੜੂਈਆਂ ਕਰਕੇ ਤੇਲ ਲੈ ਜਾਂਦੇ ਆ। ਆਪਦਾ ਤਾਂ ਹਜੇ ਧਰਤੀ ਛੇੜੀ ਨਹੀਂ। ਜੇ ਅੱਜ ਤੇਲ ਮੁੱਕ ਜੇ ਧਰਤੀ ਚੋਂ, ਅਮਰੀਕਾ ਕੋਲੇ ਸੰਤਾਲੀ ਸਾਲ ਦਾ ਤੇਲ ਪਿਆ ਜੀ, ਆਪਦੇ ਨਾਲ ਤਾਂ ਲੋਕ ਲਾ ਰੱਖੇ ਉਹਨਾਂ ਨੇ। ਅੱਜ ਪੂਰੀ ਦੁਨੀਆ 'ਚ ਤੇਲ ਮੁੱਕ ਜੇ, ਅਮਰੀਕਾ ਕੋਲੇ ਸੰਤਾਲੀ ਸਾਲ ਦਾ ਤੇਲ ਪਿਆ, ਛੇੜੇ ਹੀ ਨਹੀਂ ਉਹਨਾਂ ਨੇ। ਤੇ ਆਪਾਂ ਇੱਥੇ ਪਾਣੀ ਖਤਮ ਕਰ ਲਿਆ, ਨਾਲੇ ਉਹ ਫਸਲ ਵਾਸਤੇ ਜਿਹੜੀ ਆਪਣੀ ਖੁਰਾਕ ਹੀ ਹੈ ਨਹੀਂ। ਆਪਾਂ ਚੌਲ ਕਦੋਂ ਖਾਂਦੇ ਹਾਂ ਜੀ? ਆਪਾਂ ਦਸਵੀਂ ਵਾਲੇ ਦਿਨ ਖੀਰ ਬਣਾਉਂਦੇ ਹਾਂ ਵੱਧ ਤੋਂ ਵੱਧ। ਕਣਕ ਤਾਂ ਚਲੋ ਆਪਾਂ ਰੱਖਦੇ ਹਾਂ ਢੋਲ 'ਚ ਪਾ ਕੇ ਪਹਿਲਾਂ, ਚੌਲ ਬੀਜ ਬੀਜ ਕੇ ਧਰਤੀ ਖਤਮ ਕਰ ਲਈ, ਹੁਣ ਉਹ ਮੁੱਕਰ ਗਏ। ਐਫ ਸੀ ਆਈ ਵਾਲੇ ਕਹਿੰਦੇ ਅਸੀਂ ਨਹੀਂ ਖਰੀਦਦੇ, ਮੌਲੇ ਵਾਲੇ ਤਾਂ ਵਾਂਗੂ ਕੰਮ ਲੈ ਕੇ ਛੱਡਤੇ ਆਪਾਂ, ਆਪਾਂ ਆਪਣੀ ਧਰਤੀ ਗਾਲ ਲਈ ਥੱਲੋਂ। ਸੋ ਇਸ ਕਰਕੇ ਮੈਂ ਬਹੁਤ ਮਤਲਬ ਸਟੱਡੀ ਕਰਦਾ, ਬਹੁਤ ਹੋਮਵਰਕ ਕਰਦਾ ਵੀ ਕਿਵੇਂ ਸਮਝਾਇਆ ਜਾ ਸਕਦਾ। ਦੇਖੋ, ਐਂ ਕਾਨੂੰਨ ਬਣਾਉਣ ਨੂੰ ਤਾਂ ਜੋ ਮਰਜ਼ੀ ਬਣਾ ਦਿਓ, ਧੱਕੇ ਨਾਲ ਨਹੀਂ, ਪਿਆਰ ਨਾਲ ਜਦੋਂ ਗੱਲ ਹੁੰਦੀ ਹੈ, ਜਿਹੜਾ ਕੰਮ ਪਿਆਰ ਨਾਲ ਹੁੰਦਾ ਉਹਦਾ ਉਹਦੇ ਵਰਗੀ ਕੋਈ ਰੀਸ ਹੀ ਨਹੀਂ। ਤੁਹਾਡੇ ਨਾਲ ਆ, ਜਮਾ ਦਿਲੋਂ ਨਾਲ ਆ, ਹੋਰ ਕੋਈ ਕੰਮ ਹੀ ਨਹੀਂ। ਬਾਕੀ ਕੰਮ ਤਾਂ ਕਰੀ ਬੈਠੇ ਆ ਸਾਰੇ, ਦੌਲਤਾਂ ਸ਼ੋਹਰਤਾਂ ਸਾਰੀਆਂ ਪਹਿਲਾਂ ਹੀ ਦੇਤੀਆਂ ਸੀ ਤੁਸੀਂ। ਪੂਰੀ ਦੁਨੀਆ ਘੁੰਮੀ ਬੈਠੇ ਆ, ਨਾ ਕੋਈ ਜਹਾਜ਼ ਚੜ੍ਹਨ ਦਾ ਚਾਅ ਹੈ, ਨਾ ਕੋਈ ਅਖਬਾਰ 'ਚ ਫੋਟੋ ਛਪਾਉਣ ਦਾ ਚਾਅ ਹੈ, ਨਾ ਕੋਈ ਟੈਲੀਵਿਜ਼ਨ 'ਤੇ ਆਉਣ, ਸਾਰੇ ਚਾਅ ਤਾਂ ਨਿਬੇੜੀ ਬੈਠੇ ਆ ਪਹਿਲਾਂ। ਹੁਣ ਤਾਂ ਇੱਕੋ ਹੀ ਚਾਅ ਹੈ ਕਿ ਜੋ ਸਮਾਜ ਨੇ ਮੈਨੂੰ ਦਿੱਤਾ, ਸਤਾਰਾਂ ਸਾਲ ਦੀ ਉਮਰ 'ਚ ਸਟਾਰ ਬਣਾਤਾ, ਜੋ ਸਮਾਜ ਨੇ ਮੈਨੂੰ ਦਿੱਤਾ ਉਹਨੂੰ ਮੈਂ ਦੁੱਗਣਾ, ਤਿੱਗਣਾ, ਚੌਗਣਾ, ਪੰਜ ਗੁਣਾ ਕਰਕੇ ਵਿਆਜ ਸਮੇਤ ਵਾਪਸ ਕਰਾਂ ਕਿ ਸਮਾਜ ਨੇ ਮੈਨੂੰ ਇੰਨਾ ਕੁਝ ਦਿੱਤਾ, ਮੈਂ ਸਮਾਜ ਨੂੰ ਕੀ ਦਿੱਤਾ।
ਸੋ ਇਸੇ ਕਰਕੇ ਆਹ ਜਿਹੇ ਫੰਕਸ਼ਨ ਹੁੰਦੇ ਨੇ। ਪਹਿਲਾਂ ਇਹੋ ਜਿਹੇ ਫੰਕਸ਼ਨ ਕਿੱਥੇ ਹੁੰਦੇ ਸੀ? ਕਿਸੇ ਨੂੰ ਸਨਮਾਨਿਤ ਕਰਨਾ ਜਾਂ ਨੌਕਰੀਆਂ, ਨਿਯੁਕਤੀ ਪੱਤਰ ਸਮਾਰੋਹ। ਚੁਰੰਜਾ ਹਜ਼ਾਰ ਇੱਕ ਸੌ ਚੁਰੰਜਾ ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਖੜਾ ਮੈਂ। ਤੁਹਾਡੇ ਚੋਂ ਵੀ ਬਹੁਤ ਸਾਰੇ ਪਿੰਡਾਂ 'ਚ, ਤੁਹਾਡੇ ਪਿੰਡਾਂ 'ਚ ਨੌਕਰੀਆਂ ਮਿਲੀਆਂ ਹੋਣੀਆਂ। ਕੋਈ ਪੈਸਾ ਲੱਗਿਆ ਹੋਵੇ, ਮੈਨੂੰ ਹੱਥ ਖੜਾ ਕਰਾ ਦਿਓ ਕਿਸੇ ਦਾ। ਕੋਈ ਸਿਫਾਰਸ਼ ਲੱਗੀ ਹੋਵੇ, ਹੱਥ ਖੜਾ ਕਰਾ ਦਿਓ ਕਿਸੇ ਦਾ। ਹੋ ਸਕਦਾ ਸਾਰਾ ਕੰਮ ਇਮਾਨਦਾਰੀ ਨਾਲ, ਨੀਤ ਸਾਫ਼ ਚਾਹੀਦੀ ਹੈ ਬਸ, ਹੋ ਹੀ ਜਾਂਦਾ। ਉਹ ਐਂ ਥੋੜਾ ਟਾਈਮ ਲੱਗ ਜਾਂਦਾ ਹੁਣ।